16 ਅਗਸਤ ਨੂੰ new brunswick ਨੇ ਘੋਸ਼ਣਾ ਕੀਤੀ ਹੈ ਕਿ ਉਹ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਦੀ new Brunswick express entry ਸ਼੍ਰੇਣੀ ਦੇ ਤਹਿਤ ਅਪਲਾਈ ਕਰਨ ਲਈ ਸੱਦੇ ITAs ਜਾਰੀ ਕਰਨਾ ਬੰਦ ਕਰ ਦੇਵੇਗਾ। ਪ੍ਰਾਂਤ ਦੇ ਅਨੁਸਾਰ ਇਸ ਨੇ ਪਹਿਲਾਂ ਹੀ ਇਸ ਧਾਰਾ ਦੇ ਉਮੀਦਵਾਰਾਂ ਲਈ ਆਪਣੇ ਪੂਰੇ ITA ਦੀ ਵਰਤੋਂ ਕੀਤੀ ਹੈ। new brunswick ਨੇ 2024 ਲਈ ਆਪਣੇ ਅਲਾਟਮੈਂਟ ਨੰਬਰ ਜਨਤਕ ਨਹੀਂ ਕੀਤੇ ਹਨ। ਪ੍ਰਾਂਤ ਦਾ ਕਹਿਣਾ ਹੈ ਕਿ ਜੋ ਅਰਜ਼ੀਆਂ ਸ਼ੁੱਕਰਵਾਰ 16 ਅਗਸਤ 2024 ਤੋਂ ਪਹਿਲਾਂ ਪੂਰੀ ਤਰ੍ਹਾਂ ਜਮ੍ਹਾਂ ਕੀਤੀਆਂ ਗਈਆਂ ਸਨ, ਉਹਨਾਂ ਤੇ ਕਾਰਵਾਈ ਜਾਰੀ ਰਹੇਗੀ। ਨਾਲ ਹੀ ਜਿਨ੍ਹਾਂ ਉਮੀਦਵਾਰਾਂ ਨੇ ਇਸ ਮਿਤੀ ਤੋਂ ਪਹਿਲਾਂ ITA ਪ੍ਰਾਪਤ ਕੀਤਾ ਸੀ, ਉਹਨਾਂ ਨੂੰ ਹਜੇ ਵੀ ਆਪਣੀ ਪੂਰੀ ਨਾਮਜ਼ਦਗੀ ਅਰਜ਼ੀ ਜਮ੍ਹਾਂ ਕਰਵਾਉਣ ਲਈ ਸੱਦਾ ਦਿੱਤਾ ਜਾਂਦਾ ਹੈ। new brunswick ਵਿੱਚ ਇਸ ਦੀ ਐਕਸਪ੍ਰੈਸ ਐਂਟਰੀ ਸ਼੍ਰੇਣੀ ਦੇ ਤਹਿਤ ਤਿੰਨ ਧਾਰਾਵਾਂ ਹਨ। ਇਹਨਾਂ ਵਿੱਚੋਂ ਹਰੇਕ ਸ਼੍ਰੇਣੀ ਦੇ ਵੱਖੋ ਵੱਖਰੇ ਯੋਗਤਾ ਮਾਪਦੰਡ ਹਨ, ਪਰ ਸਾਰੇ ਉਮੀਦਵਾਰ Federal Skilled Work Program, Canadian Express Entry Class ਜਾਂ ਫੈਡਰਲ ਸਕਿਲਡ ਟ੍ਰੇਡਸ ਪ੍ਰੋਗਰਾਮ ਦੁਆਰਾ federal express entry application pool ਵਿੱਚ ਹੋਣੇ ਚਾਹੀਦੇ ਹਨ। new brunswick ਰੋਜ਼ਗਾਰ ਕਨੈਕਸ਼ਨ ਉਹਨਾਂ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਉਂਦਾ ਹੈ ਜੋ new brunswick ਵਿੱਚ ਘੱਟੋ-ਘੱਟ 6 ਮਹੀਨਿਆਂ ਤੋਂ ਰਹਿ ਰਹੇ ਹਨ ਅਤੇ ਵਰਤਮਾਨ ਵਿੱਚ ਫੁੱਲ ਟਾਈਮ ਕੰਮ ਕਰ ਰਹੇ ਹਨ ਜਾਂ new brunswick ਵਿੱਚ ਰੋਜ਼ਗਾਰ ਦਾਤਾ ਤੋਂ ਫੁੱਲ ਟਾਈਮ ਰੋਜ਼ਗਾਰ ਦੀ ਪੇਸ਼ਕਸ਼ ਕਰਦੇ ਹਨ। New Brunswick Student Connection New Brunswick ਵਿੱਚ ਸਥਿਤ ਕਿਸੇ ਵੀ ਅੰਤਰਰਾਸ਼ਟਰੀ ਵਿਦਿਆਰਥੀ ਲਈ ਹੈ ਜੋ ਇੱਕ ਅਜਿਹੇ ਪ੍ਰੋਗਰਾਮ ਵਿੱਚ ਦਾਖਲ ਹਨ ਜੋ Post Graduate Work Permit PGWP ਲਈ ਯੋਗ ਹੈ। new brunswick ਕਨੈਕਸ਼ਨ ਸਟਰੀਮ ਦੇ ਤਹਿਤ ਉਹਨਾਂ ਉਮੀਦਵਾਰਾਂ ਨੂੰ ਦਿਲਚਸਪੀ ਦਾ ਪੱਤਰ ਪ੍ਰਾਪਤ ਹੋ ਸਕਦਾ ਹੈ ਜੇਕਰ ਉਹ ਇਹ ਦੱਸ ਸਕਦੇ ਹਨ ਕਿ ਉਹਨਾਂ ਕੋਲ ਪ੍ਰਾਂਤ ਦੀ ਲੇਬਰ ਮਾਰਕੀਟ ਦੀਆਂ ਮੰਗਾਂ ਨੂੰ ਪੂਰਾ ਕਰਨ ਦਾ ਤਜਰਬਾ ਹੈ। ਪਿਛਲੇ ਕੁਝ ਸਾਲਾਂ ਵਿੱਚ ਨਵੇਂ ਆਉਣ ਵਾਲਿਆਂ ਲਈ ਇੱਕ ਮੰਜ਼ਿਲ ਵਜੋਂ new brunswick ਦੀ ਪ੍ਰਸਿੱਧੀ ਵਧੀ ਹੈ। ਜਨਗਣਨਾ 2021 ਦੇ ਅੰਕੜੇ ਦਰਸਾਉਂਦੇ ਹਨ ਕਿ 44,125 ਲੋਕ ਜਨਸੰਖਿਆ ਦਾ 5.8% ਵਿਦੇਸ਼ੀ ਜਨਮੇ ਆਵਾਸੀ, ਸਥਾਈ ਨਿਵਾਸੀ ਅਤੇ 10,855 ਯਾਨੀ 1.4% ਗੈਰ ਨਿਵਾਸੀ ਸਨ। ਇਹ 10 ਸਾਲਾਂ ਪਹਿਲਾਂ 2011 ਵਿੱਚ 28,000 ਦੀ ਪ੍ਰਵਾਸੀ ਆਬਾਦੀ ਨੂੰ ਲਗਭਗ ਦੁੱਗਣਾ ਕਰਦਾ ਹੈ। ਇਸ ਸਾਲ new brunswick ਦੇ PR ਵਿੱਚ ਕਾਫੀ ਦਿਲਚਸਪੀ ਦਿਖਾਈ ਗਈ ਹੈ। 17 ਮਈ ਨੂੰ ਪ੍ਰਾਂਤ ਨੇ New Brunswick Skilled Work Stream ਦੇ ਤਹਿਤ ਦਿਲਚਸਪੀ ਦੇ ਪ੍ਰਗਟਾਵੇ ਜਾਰੀ ਕਰਨ ਵਿੱਚ ਇੱਕ ਅਸਥਾਈ ਵਿਰਾਮ ਦਾ ਐਲਾਨ ਕੀਤਾ ਹੈ। ਸੂਬੇ ਦਾ ਕਹਿਣਾ ਹੈ ਕਿ ਵਿਰਾਮ ਇਮੀਗ੍ਰੇਸ਼ਨ ਵਿਭਾਗ ਨੂੰ ਉਮੀਦਵਾਰਾਂ ਦੀ ਪਹਿਲਾਂ ਹੀ ਵੱਡੀ ਸੂਚੀ ਦਾ ਪ੍ਰਬੰਧ ਕਰਨ ਵਿੱਚ ਮਦਦ ਕਰੇਗਾ। ਨਵੇਂ ਆਉਣ ਵਾਲੇ ਜੋ ਇਸ ਸਟਰੀਮ ਤਹਿਤ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਆਪਣੀ ਯੋਗਤਾ ਦੀ ਜਾਂਚ ਕਰਨ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਜਿਹੜੇ ਲੋਕ ਹਜੇ ਵੀ PNP ਰਾਹੀਂ new brunswick ਵਿੱਚ ਆਵਾਸ ਕਰਨਾ ਚਾਹੁੰਦੇ ਹਨ, ਉਹ ਬਾਕੀ ਬਚੀਆਂ ਸਟਰੀਮਾਂ ਜਿਵੇਂ new brunswick ਰਣਨੀਤਿਕ ਪਹਿਲਕਦਮੀ ਸਟਰੀਮ ਲਈ ਅਰਜ਼ੀ ਦੇਣ ਦੇ ਯੋਗ ਹੋ ਸਕਦੇ ਹਨ। ਇਹ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਕਾਮਿਆਂ ਨੂੰ ਨਿਸ਼ਾਨਾ ਬਣਾਉਂਦਾ ਹੈ ਜੋ ਦਰਸਾਉਂਦੇ ਹਨ ਕਿ ਉਹ new brunswick ਵਿੱਚ ਪੱਕੇ ਤੌਰ 'ਤੇ ਰਹਿਣ ਅਤੇ ਕੰਮ ਕਰਨ ਲਈ ਤਿਆਰ ਹਨ। ਉਹ New Brunswick Critical Work Pilot Program 'ਤੇ ਵੀ ਵਿਚਾਰ ਕਰ ਸਕਦੇ ਹਨ। ਇਹ ਇੱਕ ਰੋਜ਼ਗਾਰਦਾਤਾ ਦੁਆਰਾ ਸੰਚਾਲਿਤ ਸਟਰੀਮ ਹੈ ਜੋ ਨਵੰਬਰ 2022 ਵਿੱਚ ਪੇਸ਼ ਕੀਤੀ ਗਈ ਸੀ, ਜੋ ਕਿ ਹੁਨਰਮੰਦ ਕਾਮਿਆਂ ਨੂੰ ਨਿਸ਼ਾਨਾ ਬਣਾਉਣ ਲਈ ਤਿਆਰ ਕੀਤੀ ਗਈ ਸੀ, ਜੋ ਕਿ ਸੂਬੇ ਦੇ ਕੁਝ ਪ੍ਰਮੁੱਖ ਉਦਯੋਗਾਂ ਵਿੱਚ ਜ਼ਰੂਰੀ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਦੇ ਹਨ। ਬਿਨੈਕਾਰਾਂ ਨੂੰ ਪਾਇਲਟ ਪ੍ਰੋਗਰਾਮ ਦੇ ਤਹਿਤ 6 ਰੋਜ਼ਗਾਰਦਾਤਾਵਾਂ ਵਿੱਚੋਂ ਇੱਕ ਨੂੰ ਅਰਜ਼ੀ ਦੇਣੀ ਚਾਹੀਦੀ ਹੈ, ਜੋ ਫਿਰ ਉਹਨਾਂ ਦੀ ਤਰਫੋਂ ਸੂਬਾਈ ਸਰਕਾਰ ਨੂੰ ਅਰਜ਼ੀ ਦੇਣਗੇ। ਅਤੇ ਹੁਣ 16 ਅਗਸਤ ਨੂੰ new brunswick ਨੇ ਘੋਸ਼ਣਾ ਕੀਤੀ ਹੈ ਕਿ ਉਹ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਦੀ new Brunswick express entry ਸ਼੍ਰੇਣੀ ਦੇ ਤਹਿਤ ਅਪਲਾਈ ਕਰਨ ਲਈ ਸੱਦੇ ਯਾਨੀ ITAS ਜਾਰੀ ਕਰਨਾ ਬੰਦ ਕਰ ਦੇਵੇਗਾ।